ਲਓ ਬਈ ਦੋਸਤੋ, ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ, ਸਾਰੇ ਮੋਰਚਿਆਂ ਵੱਲੋਂ ਜਿਹੜੀ ਟਰੈਕਟਰ ਮਾਰਚ ਦੀ ਕਾਲ ਸੀ, ਅੱਜ ਇਹ ਵੀਡੀਓ ਉਹਦੇ ਸੰਦਰਭ ਵਿੱਚ ਆ। ਤੇ ਅੱਜ ਅਸੀਂ ਆਹ ਦੇਖੋ, ਜਦੋਂ ਕਾਫਲਾ ਤੋਰਿਆ ਆ, ਇਹ ਉਦੋਂ ਦੀ ਵੀਡੀਓ ਆ। ਤੇ ਅੱਜ ਅਸੀਂ ਕੁੱਕੜ ਪਿੰਡ ਤੋਂ ਆਹ ਤੋਰਿਆ ਸੀ ਕਾਫਲਾ ਤੇ ਟਰੈਕਟਰ ਹੀ ਟਰੈਕਟਰ ਤੁਹਾਨੂੰ ਨਜ਼ਰ ਆਉਣ ਡਏ ਆ। ਤੇ ਆਹ ਦੇਖ ਲਓ, ਝੰਡੇ ਲੱਗੇ ਆ ਤੇ ਨਾਲ ਹੀ ਨਾਲ ਹਰੇਕ ਕੰਪਨੀ ਦਾ ਟਰੈਕਟਰ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਹੜੇ ਵੀਰ ਅੱਜ ਇਸ ਟਰੈਕਟਰ ਮਾਰਚ ਵਿੱਚ ਜਿਹੜੇ ਸ਼ਾਮਲ ਹੋਏ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ 26 ਜਨਵਰੀ ਜਿਹੜੀ ਆ ਟਰੈਕਟਰ ਖੱਤਿਆਂ ਵਿੱਚੋਂ ਰੋਡਾਂ ਤੇ ਲਿਆ ਕੇ ਜਿਹੜੀ ਮਨਾਈ ਆ। ਦੇਖ ਲਓ ਜੀ, ਇੱਕ ਸਾਈਡ ਤੇ ਮਤਲਬ ਟ੍ਰੈਫਿਕ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਤੇ ਆਪਣਾ ਕਾਰਜ ਵੀ ਕਿਸਾਨਾਂ ਨੇ ਕੀਤਾ ਵੀ ਜੋ ਆਪਣਾ ਲਾ ਲਓ ਵੀ ਰੋਸ ਪ੍ਰਦਰਸ਼ਨ ਜੋ ਵੀ ਕਰਨਾ ਸੀ। ਤੇ ਅੱਜ ਉਹ ਸਾਰੇ ਟਰੈਕਟਰ ਤੁਹਾਨੂੰ ਦੇਖਣ ਨੂੰ ਮਿਲੂਗੇ ਅੱਜ। ਆਹ ਦੇਖ ਲਓ, ਸਾਰੀਆਂ ਕੰਪਨੀਆਂ ਦੇ ਟਰੈਕਟਰ ਹੋਣੇ, ਪੁਰਾਣੇ ਟਰੈਕਟਰ, ਨਵੇਂ ਟਰੈਕਟਰ, ਸਾਰੇ ਟਰੈਕਟਰ ਵਿੱਚ ਹੀ ਆ। ਆਹ ਵੀਰ ਜਿੰਨੇ ਵੀ ਆਪਣੇ ਪਹੁੰਚੇ ਸੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਭਾਈ, ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਤੇ ਅੱਜ ਉਹਨਾਂ ਨੇ ਜਿਹੜੀ ਕਾਲ ਸੀ ਉਹਨੂੰ ਕਾਮਯਾਬ ਕਰਨ ਲਈ ਤੇ ਆਪਣਾ ਯੋਗਦਾਨ ਪਾਇਆ ਆ। ਸੋ ਵੀਰੋ, ਨਿਕਲਿਆ ਕਰੋ ਯਾਰ ਘਰਾਂ ਚੋਂ ਜਦੋਂ ਕੋਈ ਇੱਦਾਂ ਕਾਲ ਹੁੰਦੀ ਹੁੰਦੀ, ਕਿਉਂਕਿ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਤੇ ਆਪਾਂ ਜੇ ਘਰਾਂ 'ਚ ਬੈਠੇ ਰਹੇ ਤੇ ਫਿਰ ਆਪਾਂ ਖਤਾ ਖਾਵਾਂਗੇ, ਮਤਲਬ ਆਪਾਂ ਕੁਛ ਪ੍ਰਾਪਤ ਹੀ ਨਹੀਂ ਕਰ ਸਕਦੇ ਫਿਰ। ਇਸ ਲਈ ਆਪਾਂ ਨੂੰ ਆਹ ਦੇਖ ਲਓ, ਨੌਜਵਾਨ ਮੁੰਡੇ ਵੀ ਨਾਲ ਆ। ਆਹ ਮੈਨੂੰ ਮਤਲਬ ਮੁੰਡਾ ਉਹ ਜਿਹੜਾ ਟਰੈਕਟਰ ਚਲਾਉਂਦਾ ਹੋਣਾ, 20 ਕੁ ਸਾਲਾਂ ਦਾ ਹੋਣਾ ਨਾ। ਆਹ ਸਾਰੇ ਨੌਜਵਾਨ ਆ ਮੁੰਡੇ ਜੀ। ਆਹ ਤੁਹਾਨੂੰ ਫਿਰ ਅੱਗੇ ਜਾ ਕੇ ਨਾ ਅਸੀਂ ਜਿੱਦਾਂ ਮਤਲਬ ਇੱਥੋਂ ਦੀਪਨਗਰ ਨੂੰ ਚਲ ਜਾਣਾ ਤੇ ਦੀਪਨਗਰ ਵਿੱਚ ਉੱਥੇ ਕਿਸਾਨਾਂ ਦਾ ਤੁਸੀਂ ਦੇਖੀ ਹੋਣੀ ਰੀਲ ਮੇਰੀ, ਉੱਥੇ ਸਵਾਗਤ ਵੀ ਕੀਤਾ ਉਹਨਾਂ ਨੇ ਦੁਕਾਨਦਾਰਾਂ ਨੇ। ਦੁਕਾਨਦਾਰ ਭਾਈਚਾਰਾ ਬਹੁਤ ਮਾਣ ਸਨਮਾਨ ਦਿੱਤਾ ਉਹਨਾਂ ਨੇ ਅੱਜ ਸਾਨੂੰ। ਛਾਉਣੀ ਦੇ ਵਿੱਚ ਵੀ ਅੱਜ ਸਾਨੂੰ ਪੂਰਾ ਮਾਣ ਸਨਮਾਨ ਦਿੱਤਾ ਦੁਕਾਨਦਾਰ ਭਾਈਚਾਰੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰੋਪੇ, ਥਾਂ ਥਾਂ ਸਰੋਪੇ ਪਾਏ ਗਏ ਕਿਸਾਨਾਂ ਨੂੰ ਵੀ ਜਦੋਂ ਵੀ ਉੱਥੇ ਪਹੁੰਚੇ ਆ ਤੇ ਉਹਨਾਂ ਨੇ ਪੂਰਾ ਸਾਡਾ ਸਾਥ ਦਿੱਤਾ। ਮਤਲਬ ਲੋਕਾਂ ਨੂੰ ਪਤਾ ਆ ਵੀ ਵਾਕਈ ਕੀ ਹੋ ਰਿਹਾ, ਕੀ ਕਰਨ ਲੱਗੇ ਆ ਕਿਸਾਨ, ਹੈ ਨਾ। ਤੇ ਤਾਂ ਕਰਕੇ ਸਾਰੇ ਵੀਰ, ਕਿਉਂਕਿ ਜਦੋਂ ਇਹ ਖੇਤੀ ਵਾਲਾ ਜਿਹੜਾ ਪੈਸਾ ਹੁੰਦਾ, ਇਹ ਸਾਰੇ ਪਾਸੇ ਘੁੰਮਦਾ ਹੈ ਨਾ, ਤੇ ਕਿਸਾਨਾਂ ਕੋਲ ਪੈਸੇ ਆਊਗੇ ਤੇ ਕਿਉਂਕਿ ਮੇਨ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਕਿਸਾਨੀ ਦੇ ਉੱਤੇ ਆ। ਜੇ ਕਿਸਾਨਾਂ ਕੋਲ ਪੈਸੇ ਹੋਣਗੇ, ਫੇਰ ਉਹ ਖਰਚ ਕੇ ਤਾਂ ਆਪਣਾ ਅੱਗੇ ਸਾਰਾ ਸਿਸਟਮ ਚੱਲਦਾ ਨਾ। ਹੁਣ ਆਹ ਦੇਖ ਲਓ ਵੀ ਐਤਕੀ ਝੋਨੇ 'ਤੇ ਜੋ ਕੁਛ ਹੋਇਆ ਤਾਂ ਉਹਦੇ ਕਾਰਨ ਮਾਰਕੀਟ ਵੀ ਠੰਡੀ ਚੱਲਣ ਡਈ ਆ। 8-8, 10-10 ਹਜ਼ਾਰ ਦਾ ਇੱਕ ਕਿੱਲੇ ਮਗਰ ਜਿਹੜਾ ਘਾਟਾ ਪਿਆ ਆ, ਉਹਦਾ ਕਾਰਨ ਹੀ ਆ ਵੀ ਅੱਜ ਹੁਣ ਇਸ ਟਾਈਮ ਜਿਹੜੀ ਮਾਰਕੀਟ ਠੰਡੀ ਚੱਲਣ ਡਈ ਆ ਤੇ ਇਸ ਵੇਲੇ ਫੋਰਨ ਵਿੱਚੋਂ ਵੀ ਘੱਟ ਭਰਾ ਆਏ ਆ ਤੇ ਵਿਆਹ ਸ਼ਾਦੀਆਂ ਵੀ ਘੱਟ ਹੀ ਆ ਇਸ ਵੇਲੇ। ਤੇ ਅੱਗੇ ਤਾਂ ਜਿੱਦਾਂ ਮਤਲਬ ਇਹਨਾਂ ਦਿਨਾਂ ਵਿੱਚ 50-50, 100-100 ਕਾਰਡ ਆ ਜਾਂਦਾ ਹੁੰਦਾ ਸੀ। ਤੇ ਮੈਂ ਹੋਰ ਵੀ ਮੁੰਡਿਆਂ ਨੂੰ, ਆਪਣੇ ਵੀਰਾਂ ਨੂੰ ਪੁੱਛਿਆ, ਕਹਿੰਦੇ ਐਤਕੀ ਵਿਆਹ ਬਹੁਤ ਘੱਟ ਆ।
تے نہ ایتکی جداں کوئی فارن وچ باہلے بندیاں نے لوہڑیاں پاؤن آئے آ نا، پتا نہیں کی سسٹم اے، خورے اوتھے وی مہنگائی زیادہ ہو گئی آ۔ تے آہ دیکھ لو جی، ہن چھاؤنی پہنچ گئے آ تے چھاؤنی پہنچ کے آہ دیکھ لو جی، آہ پہلا ٹرالی جیہڑی آ سکھبیر ਸਿੰਘ ਕੁੱਕੜ ਪਿੰਡ ਕੈਂਟ ਪ੍ਰਧਾਨ BKU Doaba, اوہناں دی اگوائی وچ آ نکلیا۔ آہ دیکھو جی، اوہ سیانا ٹریکٹر، اوہ پہلاں سپیکر والا ٹریکٹر موہرے کیتا سی تے بعد چوں سارے ٹریکٹر آ سیانے ٹرੈਕਟਰ دی دیکھ ریکھ ہیٹھ۔ آہ دیکھ لو وڈے وڈے آ نوجوان، نوجوان کہہ سکدے آ نا، ਨੌਜਵਾਨ ਟਰੈਕਟਰ جیہڑے آ نویں آ، جیہڑے سروس نہیں منگدے چھیتی، جنہاں دی ریپیئر نہیں کرنی پیندی، ایہہ اوہ ਟਰੈਕਟਰ آ۔ کیونکہ کسان ویراں نے محنت کیتی آ، محنت کر کے پہلاں بولداں نال ہل واہے آ۔ جدوں بولداں نال ہل واہے آ تے چلو فصل زیادہ ہون لگ پئی حساب کتاب دی ہے نا، ਵਧੀਆ پیریں ہو گئے آ۔ کئیاں دے بچے وی چلو باہر گئے سی تے اوہ تاں کر کے ہن جداں لا لو وی کسے دے پنج بھرا آ، وچوں دو تن باہر گئے آ، باقی دو تن ایتھے کھیتی کری جاندے آ۔ اوہدے کر کے وی آہ تھوڑا سسٹم تھوڑا کسانی دا سوکھا ہو گیا۔ جداں کئی بندے کہہ دیندے وی دھرنے ਪੰਜਾਬੀ ਲਾਉਂਦੇ آ، ہریانے والے ਲਾਉਂਦੇ آ، ہور کوئی نہیں اٹھدا، کی گل، ہور کوئی کسان ہے نہیں گا؟ تے اوہناں نوں ساڈا ایہہ جواب آ بھائی وی جدوں ڈلے وال صاحب نے وی کہیا سی وی جدوں ساڈے دیش دی آਜ਼ਾਦੀ دی لڑائی سی، اودوں وی ਪੰਜਾਬੀ موہرے سیگے۔ پنجابیاں دیاں قربانیاں سب توں ودھ سیگیاں پنجاب ہریانے دیاں۔ تے جدوں وی کتے پیڑ پئی آ دیش دے اتے یا جدوں وی کتے کوئی دھکا ہون لگا کسے ورگ دے نال، ਪੰਜਾਬੀ جیہڑے آ اوہ موہرے ہو کے اوہ لڑائی لڑدے آ سارے ورگاں دی۔ تے ہن وی جیہڑی آ کسانی تے بھیڑ پئی آ، اوہ وی لڑائی سارے دیش دی لڑائی جیہڑی کسان سارے موہرے ہو کے لڑ رہے آ وی کتے ایداں نہ ہووے وی ساڈے جیہڑے حق آ اوہ کھوہے جان۔ اک لا لو وی کسان توں کوئی دال لے لیندا نا، تے اگلا اپنی جیہڑی دال آ تے اوہ تہاڈے سامنے ای آ وی جدوں اوہدے لفافے چ پے جاندی اے تاں اوہ ریٹ اپنا اتے طے کر کے اتے سٹیکر لا دیندا بھائی وی اینے دا ساڈا، آہ دیکھ لو جی، اینا پرائس آ ساڈا، بس اسیں اینے چ ویچنی آ۔ اگلے نے بھاویں 40 چ لئی ہووے، اگلا 70 چ ویچی جاوے، بھاویں 80 چ ویچی جاوے، تاں آپاں وی اوتھے چپ کر کے پیسے دے آؤندے آں۔ تے کسان وی ایہہ کہندا، جے میں 4-5 مہینے کر کے جداں کوئی وی فصل پیدا کردا آں تے مڑ کے مینوں اوہدا جیہڑا اک طے شدہ ਰੇਟ تاں کوئی ملے، مینوں پتا تاں ہووے میری اینا کو خرچہ میں آیا آ تاں اینی کو فصل ملنی آ۔ ہن تسیں لا لو وی آلوآں دے اتے جدوں آلوآں دی کھیتی ہوندی آ، کئی ویلے تے چلو ودھیا ਰੇਟ مل جاندا ہے نا چوتھے پنجویں سال بعد۔ ہن جیہڑے 3-4 سال گھاٹا پیندا وی آلوآں نوں کوئی اودوں پچھدا ای نہیں، بعد چوں فیر جدوں آلو کساناں توں خرید لئے جاندے، اودوں بعد چ فیر مہنگے ہو جاندے آ۔ اک آلو تسیں لا لو وی جدوں چپس بن جاندا آ تے اوہ 5 روپے دا وکدا آ۔ جدوں آہ لفافے دے وچ ہوا بھر کے آپاں نوں ویچدے نہیں، نیانے خوش ہو کے کھاندے آ۔ تے اوہ آلو کسان دے کھتیاں وچوں بھائی اگایا ہوندا آ، جیہڑا کسان توں 2-4 روپئیے کلو نوں خریددے آ تے مڑ کے اک اک آلو 5-5 روپے دا وکدا۔ مطلب اوہ جدوں دوجیاں دے ہتھاں وچ چیز چل جاندی آ، اودوں اوہدا ਰੇਟ طے ہو جاندا آ بھائی۔ اگلا کہندا میں 5 دا ای ویچنا، تے کسے دی جرأت ہیگی اوہنوں 4 روپئیے وی دے دیوے؟ نہیں دیندا کوئی۔ تے کسان وی اوہی چیز دی لڑائی لڑ رہیا، کسان وی اوہی کہہ رہیا وی میں جیہڑی فصل بیجدا آں بھائی، مینوں اوہدا کوئی گھٹو گھٹ منیمم دا مطلب ہوندا وی MSP دا مطلب ہوندا وی گھٹو گھٹ ਰੇਟ تاں کوئی ہووے وی ایتھوں تھلے نہیں ویچنی۔
ਭਾਈ ਸਾਡਾ ਕੋਈ ਰੇਟ ਹੀ ਹੈ ਨਹੀਂ ਗਾ। ਚਲੋ ਕਣਕ ਝੋਨੇ ਤੇ ਮਿਲਦੀ ਐ MSP, ਤੇ ਪਰ ਬਾਕੀ ਜਿਹੜੀਆਂ ਫਸਲਾਂ ਆ, ਫਿਰ ਜਿੱਦਾਂ ਆਪਾਂ ਪੰਜਾਬ ਦਾ ਜੇ ਪਾਣੀ ਬਚਾਉਣਾ ਆ, ਆਪਾਂ ਕਹਿੰਦੇ ਆ ਵੀ ਪੰਜਾਬ ਦਾ ਪਾਣੀ ਬਚਾਉਣਾ, ਭਾਈ ਉਹ ਪਾਣੀ ਬਚੂਗਾ ਕਿੱਦਾਂ? ਉਹ ਪਾਣੀ ਬਚੂਗਾ ਫੇਰ ਹੀ ਜੇ ਸਾਨੂੰ ਦੂਜੀਆਂ ਫਸਲਾਂ ਉੱਤੇ ਵੀ MSP ਮਿਲੂਗੀ। ਜਦੋਂ ਸਾਨੂੰ ਦੂਜੀਆਂ ਫਸਲਾਂ ਉੱਤੇ ਤੈਅਸ਼ੁਦਾ ਇੱਕ ਰੇਟ ਮਿਲੂਗਾ, ਸਾਨੂੰ ਪਤਾ ਹੋਊਗਾ ਭਾਈ ਵੀ ਅਸੀਂ ਉਹ ਫਸਲ ਬੀਜਾਂਗੇ, ਜੇ ਅਸੀਂ 4-5 ਮਹੀਨੇ ਉੱਤੇ ਮਿਹਨਤ ਕਰਦੇ, 3 ਮਹੀਨੇ ਮਿਹਨਤ ਕਰਦੇ ਹਾਂ, ਜੇ ਸਾਡਾ ਖੱਤੇ ਮਗਰ 20,000 ਦਾ ਖਰਚਾ ਆਉਂਦਾ ਤਾਂ ਸਾਨੂੰ 40-50 ਹਜ਼ਾਰ ਰੁਪਏ ਦੀ ਸਾਡੀ ਫਸਲ ਹੋ ਜਾਣੀ ਆ। ਤੇ ਫੇਰ ਜਾ ਕੇ ਕਿਸਾਨ ਹੀ ਦੂਜੀਆਂ ਫਸਲਾਂ ਵੱਲ ਨੂੰ ਜਾਊਗਾ, ਉਹਦੇ ਨਾਲ ਪੰਜਾਬ ਦਾ ਪਾਣੀ ਵੀ ਬਚਣਾ ਆ। ਮਤਲਬ ਪਾਣੀ ਜਿਹੜੇ ਡੂੰਘੇ ਹੋਣ ਡਏ ਆ, ਉਹਦਾ ਮੇਨ ਕਾਰਨ ਹੀ ਇਹ ਆ ਵੀ MSP ਕਿਸਾਨ ਨੂੰ ਮਿਲਣੀ ਚਾਹੀਦੀ ਆ। ਜੇ MSP ਮਿਲੂਗੀ, ਉਹਦੇ ਨਾਲ ਕਿਸਾਨ ਦੀਆਂ ਜਿਹੜਾ ਬਾਕੀ ਫਸਲਾਂ ਵੱਲ ਨੂੰ ਕਿਸਾਨ ਦਾ ਜਿਹੜਾ ਰੁਝਾਨ ਜਾਊਗਾ ਨਾ। ਹੁਣ ਲਾ ਲਓ ਵੀ ਗੰਨੇ ਦੀ ਪੇਮੈਂਟ ਆ, ਕਈ ਵੇਲੇ ਉਹ ਵੀ ਫਸ ਜਾਂਦੀ ਆ ਨਾ, ਉਦੋਂ ਵੀ ਕਿਸਾਨ ਫਸਿਆ ਰਹਿੰਦਾ। ਤੇ ਬਾਕੀ ਫਸਲਾਂ ਦਾ ਕੋਈ ਹੈ ਹੀ ਨਹੀਂ ਹੈਗਾ ਵੀ ਸਬਜ਼ੀ ਕਿਸ ਭਾਅ ਜਾਣੀ ਕਿਸਾਨ ਦੀ ਕਿੱਦਾਂ, ਹੈ ਨਾ। ਤੁਸੀਂ ਲਾ ਲਓ ਵੀ ਮੈਂ ਚਲੋ ਮਿਹਨਤ ਹੈ ਸਭ ਦੀ ਆਪੋ ਆਪਣੀ। ਇੱਕ ਤੁਹਾਨੂੰ ਮੈਂ ਹੋਰ ਉਦਾਹਰਨ ਦਿੰਦਾ ਛੋਟੀ ਜਿਹੀ। ਕਿਸਾਨ ਜਦੋਂ ਆਪਣੀ ਸਬਜ਼ੀ ਲੈ ਕੇ ਜਾਂਦਾ ਨਾ, ਜੇ ਉਹਦੇ ਖੱਤੇ ਵਿੱਚੋਂ ਜਦੋਂ ਉਹਨੇ ਖੱਤਾ ਵੀ ਉਹਦਾ, ਬੀ ਵੀ ਉਹਦਾ, ਮਿਹਨਤ ਵੀ ਉਹਦੀ, ਲੇਬਰ ਵੀ ਉਹਨੇ ਲਾਉਣੀ ਉੱਤੇ, ਹੈ ਨਾ, ਸਾਰਾ ਕੁਛ ਕਰਕੇ ਜੇ ਉਹਦੀ 10 ਰੁਪਏ ਦੀ ਗੋਭੀ ਵਿਕਦੀ ਆ ਮੰਡੀ ਜਾ ਕੇ, ਕਿਉਂਕਿ ਉਹਦਾ MSP ਉਹਦੀ ਮੰਡੀ ਗੋਭੀ 'ਤੇ ਵੀ ਨਹੀਂ ਹੁੰਦੀ, ਜੇ ਉਹਦੀ 10 ਰੁਪਏ ਦੀ ਫਸਲ ਵਿਕਦੀ ਆ ਤੇ ਜਿਹੜਾ ਬੰਦਾ ਉਹ ਤੋਂ ਖਰੀਦਦਾ ਆ, ਉਹ ਉੱਥੇ ਬੈਠਾ ਉੱਦਣੇ ਹੀ 20 ਰੁਪਏ ਦੀ ਵੇਚ ਦਿੰਦਾ। ਮਤਲਬ ਉਹ ਉੱਥੇ ਬੈਠਣ ਦੇ 10 ਰੁਪਈਏ ਕਮਾ ਜਾਂਦਾ ਤੇ ਕਿਸਾਨ ਨੂੰ 10 ਰੁਪਈਏ 3-4 ਮਹੀਨੇ ਸਾਂਭ ਕੇ ਫਸਲ ਨਹੀਂ ਮਿਲਦੇ। ਇਹ ਸਿਸਟਮ ਆ ਸਾਰਾ ਹੀ ਜਿਹੜਾ ਹੈ ਨਾ, ਸਾਰਾ ਚੇਂਜ ਹੋਣ ਵਾਲਾ। ਚਲੋ ਅਗਲਾ ਜੇ ਉੱਥੇ ਬੈਠਦਾ, ਅਗਲਾ ਵੀ ਆਪਣੀ ਕਮਾਈ ਕਰੇ, ਪਰ ਭਾਈ ਜਿਹਨੇ 3-4 ਮਹੀਨੇ ਆਪਣਾ ਖੂਨ ਪਸੀਨਾ ਵਹਾ ਕੇ ਇੱਕ ਕੀਤਾ ਆ, ਜਿਹਨੇ ਆਪਣੀ ਮਿਹਨਤ ਕੀਤੀ ਆ, ਉਹਨੂੰ ਤਾਂ ਉਹਦਾ ਮੁੱਲ ਮਿਲਣਾ ਚਾਹੀਦਾ ਕਿ ਨਹੀਂ? ਕੌਣ ਕੌਣ ਇਸ ਮੇਰੀ ਗੱਲ ਨਾਲ ਸਹਿਮਤ ਹੈ, ਕਮੈਂਟ ਨਾਲ ਕਰ ਦਈਓ ਭਾਈ। ਜੇ ਮੇਰੀ ਕੋਈ ਲਫ਼ਜ਼ ਤੁਹਾਨੂੰ ਲੱਗਾ ਗਲਤ ਹੈ ਤਾਂ ਮੈਨੂੰ ਦੱਸ ਵੀ ਦਈਓ, ਭਾ ਤੂੰ ਇੱਥੇ ਗਲਤ ਸੀ, ਕਿਉਂਕਿ ਅਸੀਂ ਆਪ ਖੇਤੀ ਕਰਦੇ, ਸਾਨੂੰ ਪਤਾ ਆ ਕੀ ਹੋ ਰਿਹਾ ਕੀ ਨਹੀਂ। ਹੁਣ ਜਿਹੜੇ ਬੰਦੇ ਨੂੰ ਕੋਈ ਖੇਤੀ ਬਾਰੇ ਨਹੀਂ ਪਤਾ ਜਾਂ ਉਹ ਸਮਾਜ ਨਾਲ ਕੁਛ ਨਹੀਂ ਲੈਣਾ ਦੇਣਾ, ਜਿਹਨੂੰ ਇਹ ਨਹੀਂ ਦੇਖਣਾ ਵੀ ਦੁਨੀਆ 'ਚ ਕੀ ਚੱਲਦਾ, ਉਹਨਾਂ ਨੂੰ ਤਾਂ ਕਮੈਂਟ ਬਸ ਕਰਕੇ ਗਾਂਹ ਜਾਣਾ ਗਲਤ ਮਲਤ ਹੈ ਨਾ। ਤੇ ਪਰ ਬਹੁਤ ਔਖਾ ਆ ਭਾਈ। ਆਹ ਕਾਲਾ ਭਾ ਸਾਡਾ ਸੂਫੀ ਪਿੰਡ ਤੋਂ, ਇਹ ਵੀ ਪਹੁੰਚੇ ਨੌਜਵਾਨ, ਹੈ ਨਾ। ਕਾਫਲਾ ਸਾਰਾ ਹੀ ਛਾਉਣੀ ਦੇ ਵਿੱਚ ਇਸ ਵੇਲੇ, ਜਿਹੜਾ ਮੈਂ ਤੁਹਾਨੂੰ ਆਹ ਦਿਖਾ ਰਿਹਾ ਨਾਲ ਨਾਲ, ਹੈ ਨਾ। ਆਹ ਦੇਖ ਲਓ ਜੀ। ਆਹ ਵੀਰਾਂ ਨੇ ਯਾਰ ਸਹਿਯੋਗ ਬਹੁਤ ਦਿੱਤਾ, ਜਿਹੜੇ ਆਲੇ ਦੁਆਲੇ ਦੁਕਾਨਦਾਰ ਵੀ ਸੀ। ਆ ਮੇਨ ਜਲੰਧਰ ਕੈਂਟ ਦੇ ਵਿੱਚ ਇਹ ਜਿਹੜਾ ਰੋਡ ਮਾਰਚ ਆ ਵੀ ਵੀਰ ਹਰੇਕ ਥਾਂ ਤੇ ਆਪਣੀ ਸ਼ਮੂਲੀਅਤ ਕਰਦਾ, ਹੈ ਨਾ। ਅੱਜ ਉਹ ਮੁੰਡਾ ਅਮਰੀਕਾ ਵਾਲਾ ਵੀ ਨਾਲ ਆਇਆ ਸੀ ਇਹਦੇ। ਇਹ ਮੁੰਡਾ ਅਮਰੀਕਾ ਤੋਂ ਸੀ ਜਿਹੜਾ ਨਾਲ ਬੈਠਾ ਸੀ ਟਰੈਕਟਰ ਤੇ ਪਹਿਲਾਂ। ਤੇ ਆਹ ਦੇਖ ਲਓ ਜੀ, ਸਾਰੇ ਟਰੈਕਟਰ ਲੈ ਕੇ ਆਪਣੇ ਕਿਸਾਨ ਭਰਾ ਤੇ ਅੱਜ ਕਰ ਰਹੇ ਆ ਟਰੈਕਟਰ ਮਾਰਚ। ਤੇ ਜਿਹੜੇ ਵੀਰ ਨਹੀਂ ਪਹੁੰਚੇ ਭਾਈ, ਉਹ ਪਹੁੰਚਿਆ ਕਰੋ। ਇਹ ਇੱਕ ਬੇਨਤੀ ਕਰਦੇ ਹਾਂ, ਬੇਨਤੀ ਕਰ ਸਕਦੇ ਹਾਂ ਤੇ ਬੇਨਤੀਆਂ ਪ੍ਰਵਾਨ ਕਰਿਓ ਜੀ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਮੰਗਦਾ ਤੁਹਾਡੇ ਤੋਂ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਧੰਨਵਾਦ।